ਵਾਹ ਜੀ ਵਾਹ, ਵਾਹ ਜੀ ਵਾਹ।
ਲੈ ਲਾ ਵੀਰੇ, ਇੱਥੇ ਤੇ।
ਸੋਨੀ ਆਇਆ, ਨਾਲੇ ਸੂਰਜ ਲੈ ਕੇ ਆ ਗਿਆ।
ਨਾ, ਨਾ, ਬਾਈ ਨੂੰ ਪੁੱਛਿਆ ਗਿਆ ਤਾਂ ਥੋੜਾ ਹੋ ਗਿਆ।
ਅਸੀਂ ਰਹੇ ਤਾਂ ਬਸ ਅਸੀਂ ਫਿਰ ਮੈਂ ਵੀ ਕੋਈ ਗੱਲ ਨਹੀਂ ਹੁਣ।
ਭਾਫ ਨਹੀਂ ਕੱਢੀ ਵੀਰੇ, ਭਾਫ ਵੀ, ਵੀ ਅਸੀਂ ਕਿੰਨੇ ਕੁ ਤੰਗ ਰਹੇ ਹਾਂ, ਕਿੰਨੇ ਕੁ ਨਹੀਂ।
ਬਾਈ ਨੂੰ ਜੇ ਕੋਈ ਕੰਮ ਹੁੰਦਾ ਤਾਂ ਇਹ 1 ਵਜੇ ਆ ਜਾਂਦਾ ਤਾ।
ਮਸ਼ੀਨ ਚੱਲਦੀ ਸੀ ਬਸ, ਚਾਚੀ ਜਾਨੂੰ ਕਿੱਲੇ ਘੇਰਾ ਘੂਰਾ ਲਾਉਂਦਾ, ਜਦ ਤੱਕ ਮੈਂ ਪਹੁੰਚ ਜਾਂਦਾ ਤਾ।
ਕੱਲਾ ਕੱਲਾ ਡਰਾਈਵਰ ਦੇ ਸਭ ਨੇ।
ਕੱਲਾ ਕੱਲਾ। ਮਸ਼ੀਨਾਂ ਵੀ ਇੰਨਾ ਕੰਮ ਦੀਆਂ ਚੱਲੀਆਂ, ਇੱਕ ਦਿਨ ਵੀ ਨਾ ਸਾਲੀ ਚੈਨ ਨੇ ਤੰਗ ਕਰਿਆ, ਕੋਈ ਦਿੱਕਤ ਨਹੀਂ।
ਤੂੰ ਮੈਨੂੰ ਰੋਡ ਪਰ ਡਰਦਾ ਹੁੰਦਾ ਤਾ ਨਾ ਕੰਬਾਈਨ ਫੜਾਉਣ ਤੇ, ਡਰਦਾ ਹੁੰਦਾ ਤਾ ਨਾ, ਫੌਜੀ ਬਾਈ ਕਿਆ ਕਹੂਗਾ, ਕੱਲਾ ਕੱਲਾ ਲੈ ਕੇ ਜਾਂਦਾ ਹੁੰਦਾ ਤਾ ਰੋਡ ਪਰ ਨੂੰ, ਕਦੇ ਕੋਈ, ਕਦੇ ਕੋਈ।
ਘਰ ਆ ਗਏ ਮਸ਼ੀਨਾਂ।
ਹੈਂ? ਹਾਂ, ਉਹ ਦੇਖ, ਸਾਫ਼ ਕਰਤੀ। ਕਟਰ ਨੂੰ ਮੋਟਰ ਲਵਾਉਣ ਛੱਡ ਕੇ ਆਉਣਾ।
ਹਾਂ, ਮੋਟਰ, ਹਾਂ, ਫੀਡਰ ਬਾਈ ਫਿਰ।
ਫੀਡਰ ਦਾ ਐਤਕੀ ਸਰ, ਫੀਡਰ ਦਾ ਕਹਿੰਦਾ ਕੋਈ ਦਿੱਕਤ ਨਹੀਂ ਹੁਣ।
ਚੱਲ ਕਣਕ ਸਰ।
ਵੀ ਜ਼ਿਆਦਾ
ਉਹ ਬੈਰਿੰਗ ਪੱਟਦੇ ਨਾ, ਆਪਾਂ ਬੈਰਿੰਗ ਫਿੱਟ
ਉਹ ਕਹਿੰਦਾ ਬੈਰਿੰਗ ਵਾਲਾ, ਕਹਿੰਦਾ ਅਸੀਂ ਘਰੇ ਆ ਕੇ ਇਹਦੀ ਜੋ ਵੈਲਡਿੰਗ ਅਸੀਂ ਕਰਕੇ ਜਾਵਾਂਗੇ, ਮੁੜ ਕੇ ਜੇ ਹਿੱਲ ਵੀ ਗਿਆ ਕਹਿੰਦਾ।
ਨਹੀਂ, ਜੇ ਹੋ ਜਾਊਗਾ ਦੂਏ ਬਾਅਦ ਹੀ, ਜਦੋਂ ਆਪਾਂ ਬੈਰਿੰਗ ਪੱਟਦੇ, ਬੈਰਿੰਗ ਪਿੱਛੇ ਰਹਿ ਜਾਂਦਾ, ਪਿੱਛੇ ਨੂੰ ਬੈਰਿੰਗ, ਹਾਂ।
ਪਲੇਟ ਕੱਢ ਦੇਣਗੇ।
ਹਾਂ, ਹਾਂ।
ਕਬਜ਼ਿਆਂ ਪਰ ਕਰ ਦੂੰਗਾ ਕਹਿੰਦਾ।
ਹਾਂ।
ਜਿੱਦਣ ਦਾ ਉਹ ਜਣੀ ਕੰਮ ਕਰਕੇ ਗਿਆ, ਮੁੜ ਕੇ ਤਾਂ ਆਪਾਂ ਫੀਡਰ ਛੇੜਿਆ ਵੀ ਨਹੀਂ, ਤੇ ਨਾ ਵੀ ਕੱਢਣ ਪਲੇਟ ਉਹ।
ਹਾਂ, ਕੋਈ ਹਾਂ।
ਪਰ ਉਹ ਕੰਮ ਕਰ ਜੂਗਾ ਕਹਿੰਦਾ, ਘਰੇ ਕਰ ਦਾਂਗੇ।
ਇਹਨਾਂ ਨੇ ਚਾਹ ਚੂਹ ਪੀ ਮੈਂ ਆਉਣਾ।
ਜਾਂ ਪੀ ਲੈਣੇ ਚਾਹ, ਮੈਂ ਗੱਠਾ ਚੱਕ ਲਿਆ ਮੈਂ ਦੋ।
ਵੀਰੇ, 125 ਕਿੱਲਾ ਵੜਤਾ ਗਿਰਿਆ ਵਾ ਮੁੱਛਲ।
ਬਹੁਤ ਦਿਨ ਲੱਗ ਗਏ। 5-5 ਕਿੱਲੇ ਵੱਢ ਹੁੰਦੇ ਤੇ ਮਸੋਂ 4-4। ਤੇ ਲਓ ਜੀ ਸੋਹਣਿਓ, ਅੱਜ ਕਣਕ ਭਰ ਰਹੇ ਆ। ਇਹ ਕਣਕ
ਵੇਚਣ ਵਾਸਤੇ ਜੇ ਕੋਈ ਚਾਹਵਾਨ ਵੀਰ ਹੈਗਾ ਤਾਂ ਸਾਨੂੰ ਦੱਸ।
ਚਾਹਵਾਨ ਨਹੀਂ, ਚਾਹਵਾਨ ਮੇਰੇ ਵੀਰ ਤੂੜੀ ਦੇ ਹੋਣ, ਤੂੜੀ ਵੇਚਣੀ ਅਸੀਂ। ਕੁੱਪ 6 ਤੋਂ 7 ਖੜੇ ਆ ਭਾਗਿਆ ਚ। ਪਰਾਲੀ? ਪਰਾਲੀ ਨਹੀਂ, ਤੂੜੀ।
ਪਰਾਲੀ ਵੀ ਵੇਚਣੀ ਆ ਕਿੱਲੇ ਦੀ।
ਪਰਾਲੀ ਦਾ ਦੁੱਖ ਇੰਨਾ ਨਹੀਂ ਹੈਗਾ, ਤੂੜੀ ਦਾ ਮਾੜਾ ਜਿਹਾ ਦੁੱਖੜਾ ਫਰੋਲ ਦੇ, ਫਰੋਲ ਦੇ, ਦੁੱਖੜਾ ਫਰੋਲ ਦੇ, ਬਹੁਤ ਪਈ ਆ।
ਯਾਰ ਕਿਆ ਫਿਰ ਭਰ ਭਰ ਕੇ ਟਰਾਲੀਆਂ ਚੱਲਣ ਚੰਡੀਗੜ੍ਹ।
ਹਾਂ। ਹੋਰ ਸੋਨੀ ਬਾਈ, ਠੀਕ ਠਾਕ ਰਿਹਾ ਕੰਮ ਤੇਰਾ? ਹਾਂ। ਕਿਹੜੀ ਜਗ੍ਹਾ ਗਿਆ ਵਾ ਤੂੰ ਫਿਰ ਤੂੰ?
ਮੈਂ ਤਾਂ ਪਿਪਰੀਆ।
ਪਿਪਰੀਆ।
ਹਾਂ, ਹੋਸ਼ੰਗਾਬਾਦ ਜ਼ਿਲ੍ਹਾ।
ਹਾਂ, ਹਾਂ। ਉੱਥੇ ਫਿਰ ਐਂ ਹਾਕਾਂ ਵੀ ਤਾਂ ਮਾਰ ਦਿੰਦੇ ਆ। ਓਹੋ। ਮੈਂ ਕਿਹਾ ਇੱਥੇ ਕਿਵੇਂ ਬੁਲਾਉਣਾ ਹੁੰਦਾ ਤੂੰ ਉਹਨੂੰ, ਕਿਸੇ ਬਈਏ ਨੂੰ ਬੁਲਾਉਣਾ ਨਾ ਕਾਹੋ।
ਨਾ, ਹਾਕਾਂ ਮਾਰਨ ਲੋੜ ਨਹੀਂ ਪੈਂਦੀ।
ਹੈਂ?
ਹਾਕਾਂ ਮਾਰਨ ਲੋੜ ਨਹੀਂ ਪੈਂਦੀ।
ਕੀ ਕਾਹਦਾ ਸੀਜ਼ਨ ਲੈ ਕੇ ਆਇਆ, ਕਿੰਨਾ ਕੁ ਕੰਮ ਤਾਂ ਹੋਰ ਉੱਥੇ?
ਜੀਰੀ ਦਾ ਯਾਰ।
ਹਲੇ ਜੀਰੀ ਨਿਬੜੀ ਨਹੀਂ?
ਜੀਰੀ ਨਿਬੜਿਆ। ਉਹ ਬੰਦੇ ਰਖਾਏ ਤੇ ਗੁਰਮੁਖ ਨੇ, ਬੰਦੇ ਗਏ ਭੱਜ। ਫਿਰ ਤਾਂ ਕਣਕ ਦਾ ਵਿਚਾਰਾ ਕੰਮ ਸਿਰੇ ਲਾ ਕੇ ਆਇਆ, ਉਹ ਕਹਿੰਦਾ ਵੀ ਮੇਰਾ ਸੀਜ਼ਨ ਸਿਰੇ ਲਵਾ।
ਚੱਲ ਦੇਖਣਾ ਪੈਂਦਾ, ਔਖੇ ਟਾਈਮ ਕਰਨਾ ਪੈਂਦਾ।
ਫਿਰ ਚੱਲ ਉਹ ਨੌਕਰੀ ਨਾਲ ਬੜੇ 2 ਲੱਖ ਦਾ ਕੰਮ ਕਰਦਾ।
ਹਾਂ, ਬਾਕੀ ਹੱਥ ਲਵਾ।
ਹੁਣ ਤੂੰ ਮੋਟਰ ਦੱਸ ਦੇ ਵੀ ਉਹਦੇ ਨਾਲ ਦੀ ਸੇਮ ਮੋਟਰ ਲਵਾਉਣੀ ਹੈ?
ਹਾਂ, ਮੋਟਰ, ਹਾਂ।
ਜਾਂ ਹਲਕੀ ਲਵਾਉਣੀ ਜਾਂ?
ਨਾ, ਨਾ, ਵਧੀਆ।
ਪੂਰੀ ਹੈਵੀ ਕੁਆਲਿਟੀ।
ਹਲਕੀ ਗੱਲ ਕਰਦੇ, ਉਹ ਕਿਸੇ ਹੋਰ ਦੀ ਆ।
ਵਾ ਇੱਕ ਹੋਰ ਹੈਵੀ ਲਵਾ ਦੀ।
ਨਾ, ਹਾਂ, ਵਧੀਆ ਚਲਵਾਉਣੀ ਆ। ਉਹ ਜਿਹੜੇ 17 ਦੇ ਕਾਬਲੇ ਪਾਏ ਪਏ ਆ, ਇੱਥੇ ਐਲ ਕੀ ਬੋਲਟ ਹੋਣੇ ਆ, ਉਹ ਮੋਟਰ ਮਿਲ ਜੂਗੀ?
ਉਹ ਵੀਰ ਨਾਲ ਮੈਂ ਤੇਰੀ ਜਾ ਕੇ ਗੱਲ ਕਰਾਂ।
ਉਹ ਇਹਦਾ ਐ ਵੀ ਐਲ ਕੀ, ਉਹ ਹੁਣ ਚਾਬੀ ਬਹੁਤ ਔਖੀ ਪੈਂਦੀ, ਮੈਂ ਉਦਣ ਖੋਲਿਆ, ਪੁੱਛ ਲਾ ਡਿੰਪਲ ਨੂੰ, ਜੱਸੇ ਬਾਈ ਨੂੰ ਪੁੱਛ ਲਾ। ਵੀ ਜੇ ਐਲ ਕੀ ਪਾ ਜੇ ਤਾਂ ਖੁੱਲ ਜਾਂਦੀ, ਹਾਂ।
ਉਹ ਤਾਂ ਮੈਂ ਪਹਿਲਾਂ ਕਹਿ ਤਾ ਵੀ ਐਲ ਕੀ।
ਨਾ, ਉਹ ਜਦ ਮੋਟਰ ਲੈਣ ਜਾਊਗਾ ਨਾ, ਉਹ ਫੋਨ ਕਰੂਗਾ ਆਪਾਂ ਨੂੰ।
ਹਾਂ, ਐਲ ਕੀ ਬੋਲਟ ਵਾਲੀ।
ਕੋਸ਼ਿਸ਼ ਕਰਾਂਗੇ ਆਪਾਂ ਲੈ ਕੇ ਦੇ ਦਈਏ, ਜੇ ਉਹ ਨਹੀਂ ਲੈ ਕੇ ਦੇਤੀ ਤਾਂ ਸਭ ਤੋਂ ਵਧੀਆ।
ਜਿਹੜਾ ਵੀਰੂ ਲਿਆਇਆ ਤਾਂ, ਹਾਂ, ਆਪਾਂ ਐਲ ਕੀ ਬੋਲਟ ਲਾਉਣੇ ਆ, ਪਤਾ ਐਲ ਕੀ ਪਾ, ਹੁਣ ਉਹਨਾਂ ਦੇ ਐਲ ਕੀ ਆ, ਜਿਹੜਾ ਦੋਵੇਂ ਮਸ਼ੀਨਾਂ ਐਮਪੀ।
ਠੀਕ ਹੈ, ਠੀਕ ਹੈ।
ਐਲ ਕੀ ਜਦ ਜੜ ਤੇ ਖੁੱਲ ਜਾਂਦੀ ਆ।
ਐਲ ਕੀ ਜੈਡ ਦੇ ਕੇ ਖੁੱਲ ਜਾਂਦੀ ਹੈ।
ਬਾਕੀ ਪਰੌਂਠੇ ਪਰ ਆਪਣਾ ਤੈਨੂੰ ਪਤਾ ਨੌ ਪੱਕਾ ਹੀ ਦਾ।
ਬਸ ਜੇ ਪੱਕਾ, ਸਹੀ ਗੱਲ ਹੈ, ਪਰੌਂਠੇ ਪਰ ਨੌ ਤਾਂ ਹੀ ਆ ਗਿਆ ਤੂੰ।
ਰੱਖਦਾ ਮੋਹਰ ਵੀ ਨਾਲ ਰੱਖਦਾ, ਉੱਪਰ ਜਦੋਂ ਲਾ ਦਿੰਦਾ।
ਇਹ ਲਿਆ ਮੈਂ ਗੱਠਾਂ ਚੱਕ ਕੇ ਜੀ ਟਰਾਲੀ ਦੇ ਵਿੱਚ। ਇਹ ਡਿੰਪਿਆ ਚ ਨਹੀਂ ਤਾਰੀਆਂ ਤਾਂ ਮੈਂ ਇੱਕ ਦਿਨ, ਤੇ ਇਹਨਾਂ ਦਾ ਵੀ ਕੰਮ ਹੈ, ਇਹ ਤੁਹਾਨੂੰ ਦੱਸਦਾ ਮੈਂ ਕੀ ਕੰਮ ਲੈਣਾ ਇਹਨਾਂ ਤੋਂ। ਨਾਲੇ ਕਹਿੰਦੇ ਸਾਰਾ ਘਰ ਦਾ ਬੀਜ ਪਾਉਣਾ, ਮੈਨੂੰ ਗੋਗੀ ਤੇਰੀ ਨਹੀਂ ਸਮਝ ਲੱਗਦੀ ਯਾਰ। ਗੋਗੀ, ਇੱਕ ਮਿੰਟ ਇਹਦੇ ਪਰ ਰੱਖੀਂ ਮਾੜਾ ਜਿਹਾ, ਬੀਜ ਦੇਖੀਏ ਆਪਾਂ ਕਿੰਨੇ ਕਿਲੋ ਦਾ, ਆਪਣਾ ਕੰਡਾ ਵੀ ਸਹੀ ਹੈ। 40 ਕਿਲੋ ਦੇਖੀਂ ਮਾੜਾ ਜਿਹਾ, ਜੋਖ ਕੇ ਇਹਦੇ ਪਰ ਰੱਖੀਂ। 50 ਦਾ, 50 ਦਾ ਕੱਢ। ਹੈਂ? 0 0 ਤੋਂ ਸੈੱਟ ਕਰ ਲੈਂਦਾ ਪਹਿਲਾਂ ਕੰਡੇ ਦੀ। 20, 40, ਉਹ ਕਰ ਇੱਧਰ। ਹਾਂ, ਬਸ ਠੀਕ ਹੈ, 40 ਪਰ 0 ਸਹੀ ਹੈ ਨਾ?
ਸਹੀ, 40 ਕਿਲੋ ਬਾਈ।
ਓਕੇ ਆ, ਠੀਕ ਹੈ ਚਾਚਾ, ਐਨ ਓਕੇ ਰਿਪੋਰਟ। ਹਾਂ। ਕੰਡਾ ਕਦੇ ਗਲਤ ਨਹੀਂ ਹੁੰਦਾ ਆਪਣੇ ਵਾਲਾ। ਹੁਣ ਐਂ ਕਹਿ ਦੋ, ਕੰਡਾ ਨਹੀਂ ਆਪਣਾ ਕਦੇ ਗਲਤ ਹੁੰਦਾ ਚਾਚਾ।
ਹਾਂ ਹਾਂ, ਗੱਡੀ ਥੱਲੇ ਵੀ ਉਤਰਿਆ ਹੁਣ, ਵਿੱਚ ਸਾਰੀਆਂ ਭਰਾ ਦੀਆਂ।
ਆਉਂਦਾ ਚਾਚਾ ਵੀ ਆਉਂਦਾ। ਲੋ ਭਾਈ ਸੋਹਣਿਓ, ਗੱਠੇ ਦੇਖੋ, ਗੋਗੀ ਅੰਦਰ ਭੂਖਾਂ ਕੱਢੀ ਖੜੇ ਆ ਆਪਣੇ ਵਾਲੇ ਗੱਠੇ। ਠੀਕ ਹੈ ਜੀ, ਸ਼ਾਫਟ ਟੱਚ ਕੱਢ ਦੀਂ ਬਾਹਰ। ਅਸੀਂ ਹੈਵਲ ਦੀ ਸ਼ਾਫਟ ਸਾਰੀ ਪੱਟਤੀ ਜੀ ਘਰਾਂ ਹੀ ਅਸੀਂ ਨੇ, ਤੇ ਆਹ ਉਹਦੀ ਪੁਰਾਣੀ ਸ਼ਾਫਟ ਹੈ, ਇਹ ਨਾਲ ਲੈ ਜਾਣੀ ਆ ਹੁਣ ਮੈਂ। ਤੇ ਤੁਰਦਾ ਹੁਣ ਟਰੈਕਟਰ 'ਚ ਇੱਕ ਵਾਰ ਡੀਜ਼ਲ ਪਾ ਲਵਾਂ ਮੈਂ, ਟੈਂਕੀ ਕਰ ਲਵਾਂ ਪੌਣੀ ਫੁੱਲ ਹੀ ਕਰ ਲੈਣੀ ਤੇ ਫਿਰ ਲੈ ਕੇ ਚੱਲਦੇ ਆਂ। ਲੈ ਵੀ ਚਾਚਾ, ਚੱਲ ਰਿਹਾ ਕੰਮ। ਲਓ ਜੀ ਸੋਹਣਿਓ, ਫਤਿਹਗੜ੍ਹ ਸਾਹਿਬ ਤੋਂ ਆਏ ਆ ਜੀ, ਤੇ ਅੱਜ ਬਾਬਾ ਜ਼ੋਰਾਵਰ ਸਿੰਘ ਦੇ ਜਨਮ ਦਿਹਾੜੇ ਤੇ ਉੱਥੇ ਮੱਥਾ ਟੇਕ ਕੇ ਆਏ ਜੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਬਾਕੀ ਭਾਗੇ ਚਾਚੇ ਦੀਆਂ ਡਿਊਟੀਆਂ ਲੱਗ ਗਈਆਂ। ਇਹ ਕਮਰਾ ਤਿਆਰ ਕੀਤਾ ਜੀ ਫਾਦਰ ਸਾਹਿਬ ਉਹਨਾਂ ਦਾ। ਤੇ ਦੇਖਦੇ ਹਾਂ ਇੱਕ ਦੋ ਦਿਨ ਦੇ ਵਿੱਚ ਬੈੱਡ ਵੀ ਲੈ ਕੇ ਆਉਣੇ ਚੱਕ ਕੇ।
ਬੈੱਡ ਵੀ ਲਿਆਉਣੇ, ਪਰ ਆਹ ਰੰਗ ਕਰਕੇ ਜੋੜੀਆਂ ਨੂੰ ਰੰਗ ਕਰਨਾ ਹਲੇ, ਪੇਂਟ ਹੋਇਆ ਹਲੇ।
ਖਿੱਚ ਕੇ ਰੱਖ ਪੇਂਟਰ ਸਾਹਿਬ, ਮੈਨੂੰ ਹੁਣ ਪਸੰਦ ਆ ਗਿਆ, ਤੇਰਾ ਪੇਂਟ ਪਸੰਦ ਆ ਗਿਆ।
ਉਹ ਪ੍ਰਾਈਮਰ ਆ ਇਹ।
ਮੇਰੀ ਗੱਲ ਸੁਣ।
ਆਓ ਪ੍ਰਾਈਮਰ ਵੀ ਚੱਲ ਪੇਂਟ
ਪ੍ਰਾਈਮਰ ਆ ਇਹ। ਪਹਿਲਾਂ ਟਰਾਲੀਆਂ ਨੂੰ ਕਰਤਾ ਰੰਗ ਐ ਠੋਕ ਠੋਕ ਕੇ, ਸਾਈਆਂ ਵੀ ਹੋਰ ਪਾਸੇ ਤੇ ਆਉਣ ਲੱਗ ਗਈਆਂ।
ਸੁਣ ਲਿਓ।
ਵੀ ਰੰਗ ਕਰਾਉਣਾ। ਇੱਧਰ ਹਾਂ, ਹੁਣ ਸਾਨੂੰ ਇੱਧਰ ਜਿਹੜਾ ਖਤਰੇ ਵਾਲਾ ਜ਼ਿਆਦਾ ਕੰਮ ਆ ਵੀ ਪੋਚਾ ਨਾ ਕਿਤੇ ਲਾ ਦਿਓ, ਪੱਲੀਆਂ ਵਿਛਾਈਆਂ ਪਈਆਂ
ਥੱਲੇ। ਥੱਲੇ ਵਧੀਆ। ਉਹ ਇੰਨਾ ਧਿਆਨ ਨਾਲ ਚੱਲ ਰਿਹਾ ਨਾ, ਦੇਖੀ ਆ ਪੈਟਰੋਲ ਵੀ ਰੱਖੀ ਫਿਰਦਾ ਉਹਦੇ।
ਨਾ ਨਾ, ਕੁਝ ਨਹੀਂ ਹੈਗਾ।
ਅੱਛਾ, ਨੀਚੇ।
ਹੌਲੀ ਹੌਲੀ ਵੀ ਖਤਰਾ ਯਾਰ।
ਆ ਕੁੰਡਿਆਂ ਤੋਂ ਬਚਾ ਬਚਾ, ਫਿਰ ਵੀ ਦੇਖ ਲੈ ਟੱਚ ਹੋ ਰਿਹਾ।
ਉਹ ਇਹਦਾ ਨਾ ਉਹ ਹੁੰਦਾ ਹੈ।
ਚੱਲ ਕੁਛ ਨਹੀਂ, ਇੱਥੇ ਤਾਂ ਵੈਸੇ ਪਰਦਾ ਲੱਗ ਜਾਣਾ।
ਪਰਦਾ ਵੀ ਲੱਗ ਜਾਣਾ, ਇਹ ਤਾਂ ਉੱਤਰ ਜਾਂਦਾ ਹੁੰਦਾ ਉਹਦੇ ਨਾਲ।
ਉੱਤਰ ਜਾਂਦਾ। ਸੋ ਕਮਰਾ ਤਿਆਰ ਕੀਤਾ, ਛੱਤ ਦਿਖਾ ਰਿਹਾ ਜੀ ਉੱਪਰ ਨੂੰ। ਆ ਛੱਤ ਤਿਆਰ ਹੋਈ ਆ ਤੇ ਸਾਈਡਾਂ ਯੂਵੀ ਸ਼ੀਟ ਲੱਗ ਗਈ, ਕਮਰਾ ਤਿਆਰ ਆ। ਤੇ
ਇੱਕ ਹੋਰ ਵੀ ਉਹ ਖਤਰਾ ਹੈ, ਜਿਹੜੇ ਬੈੱਡ ਆਉਂਦੇ ਨਾ, ਦੇਖ ਕੇ ਬਣਾਉਂਦੇ ਆ। 6.5, 7 ਫੁੱਟ ਦੇ ਆਉਣਗੇ।
ਨਾ, ਉਹ ਤਾਂ ਬਣਾਵਾਂਗੇ, ਉਹਦੇ ਬੈਕਗ੍ਰਾਉਂਡ ਵੀ ਆਪਾਂ ਕੁਝ ਬਣਾਉਣਾ। ਉਰੇ ਵਾਸਤੇ ਮੇਰੀ ਕੋਸ਼ਿਸ਼ ਹੈ ਸ਼ਾਇਦ
ਕਹਿੰਦਾ ਟਰੈਕਟਰ ਸਾਲੇ ਮਸ਼ੀਨਾਂ ਦੀ ਨਾ ਬਣਵਾ ਕੇ ਲਾ ਦਈਏ।
ਉਹ ਨਹੀਂ ਲਵਾਉਣੀ ਆਪਾਂ, ਇੱਥੇ ਦਰਬਾਰ ਸਾਹਿਬ ਦੀ ਫੋਟੋ ਲਾਵਾਂਗੇ ਜਾਂ ਦੇਖਦੇ ਹਾਂ, ਬਾਕੀ ਜੇ ਉਹ ਬਣਾਉਣੀ ਹੋਈ ਉਹ ਬਣਾ ਲਾਂਗੇ।
ਹਾਂ।
LCD ਵੀ ਟੰਗਣੀ ਆ ਤੇ ਸਾਰਾ ਕੁਝ ਕਰਨਾ, ਕੰਮ ਬਹੁਤ।
LCD ਉੱਧਰ ਟੰਗੂਗੀ ਜੇ ਇੱਧਰ ਨੂੰ ਮੂੰਹ
ਉਰੇ ਇੱਥੇ ਇੱਕ ਸੋਫਾ ਵੀ ਲਾਉਣਾ ਆਪਾਂ ਨੇ।
ਅੱਛਾ।
ਚੱਲ ਇਹ ਵੈਸੇ ਠੀਕ ਹੈ, ਰੂਮ ਵਧੀਆ ਹੋ ਗਿਆ। ਬਾਕੀ ਤਿਆਰੀ ਕਰੀਏ ਜੀ।
ਓਏ, ਇੱਕ ਹੋਰ ਵੀ ਸੁਣ। ਉਹ ਜੱਸਾ ਤਾਂ ਛੱਡ ਕੇ ਭੱਜ ਗਿਆ ਯਾਰ ਮੈਦਾਨ।
ਤੇਰੇ ਵਾਲੇ ਸਾਰੇ ਕੰਮ ਮੈਂ ਕਰ ਰਿਹਾ।
ਉਹ ਤਾਂ ਕਰਦੇ ਕੋਈ ਨਾ।
ਫੇਰ ਮੈਦਾਨ ਕਿਹੜਾ ਛੱਡ ਕੇ ਭੱਜ ਗਿਆ? ਹੁਣ ਜੇ ਉਰੇ ਪਤਾ ਕਿਆ ਹੈ, ਉਰੇ ਦੋ ਜਣੇ ਤੇ ਕੰਮ ਨਹੀਂ ਚੱਲਣਾ, ਉਰੇ ਇੱਕ ਜਣੇ ਕੰਮ ਕਰ ਸਕਦਾ।
ਖਤਰੇ ਵਾਲਾ ਕੰਮ ਤਾਂ।
ਖਤਰੇ ਵਾਲਾ ਕੋਈ ਨਹੀਂ ਹੈਗਾ ਇਹ।
ਤੇ ਬਾਕੀ ਸੋਨੀ ਅੱਜ ਚੰਗੀ ਝੱਟ ਮਰਾ ਗਿਆ ਹਨਾ?
ਸੋਨੀ ਵਧੀਆ ਝੱਟ ਮਰਾ ਗਿਆ ਅੱਜ।
ਆਹ ਸਾਰੀ ਜਿੰਨਾ ਵੀ
ਆਹ ਜਿਹੜਾ ਡਿੰਪਾ ਵੀ ਬੁਲਾ ਲਿਆ ਤਾ ਅਸੀਂ ਨੇ।
ਜਿੰਨੀ ਵੀ ਜੀ ਆਹ ਸ਼ਾਫਟ ਸ਼ੂਫਟ ਆਪਾਂ ਨੇ ਸਾਰੀ ਇਹ ਘਰੇ ਰਿਮੂਵ ਕਰਤੀ, ਆਪਾਂ ਨੇ ਉਤਾਰਤੀ। ਥ੍ਰੈਸ਼ਰ ਬਾਸਕਟਾਂ ਰੱਖਤੀਆਂ, ਇਹਨਾਂ ਦੀਆਂ ਲੱਗਣੀਆਂ ਨੇ 12। ਜਿਹੜੀਆਂ ਬਾਸਕਟਾਂ ਇਹਨਾਂ ਤੋਂ ਦੇਖੂੰਗਾ ਮੈਂ, ਸ਼ਾਇਦ ਗ੍ਰਾਈਂਡਰ ਲਵਾ ਦਈਏ ਆਪਾਂ।
ਲੋੜ ਨਹੀਂ ਇਹਨਾਂ ਦੇ ਗ੍ਰਾਈਂਡਰ ਦੀ।
ਜੇ ਉਹ ਚਾਚੇ ਨੂੰ ਦਿਖਾਊਂਗਾ ਮੈਂ ਉੱਥੇ, ਜੇ ਲੋੜ ਹੋਈ ਤਾਂ, ਨਹੀਂ ਨਹੀਂ ਆਪਾਂ ਨੇ ਛੇੜਨੀ ਇਹ। ਤੇਲ ਪੈ ਗਿਆ ਟਰੈਕਟਰ 'ਚ, ਸੋ ਹੁਣ ਚੱਲਦੇ ਆ ਲੈ ਕੇ। ਪਿੰਨ ਪੂਰਾ ਪੂਰਾ ਹੈ ਨਾ ਜੀ ਇਹਦੇ 'ਚ?
ਉਹ ਠੀਕ ਆ, ਇਹਨੂੰ ਕੀ ਹੁੰਦਾ ਯਾਰ, ਇਹ ਤਾਂ ਚੱਲ ਕੇ ਤੇਰਾ ਇਹਨੂੰ ਸਹੀ ਹੋ ਜਾਣਾ।
ਸਹੀ ਹੋ ਜਾਣਾ।
ਚੱਲ ਕੇ ਸਹੀ ਹੋ ਜਾਣਾ ਇਹਨੇ।
ਚੱਲ ਦੇਖਦੇ ਆ ਬਾਕੀ।
ਪਰ ਡੀਜ਼ਲ ਦੇਖ ਇਹ ਚ।
ਡੀਜ਼ਲ ਦੇਖਦਾ, ਡੀਜ਼ਲ ਬਹੁਤ, ਅੱਧੀ ਟੈਂਕੀ ਆ।
ਵਾਧੂ ਆ।
ਇਹਨੂੰ ਫਿਰ ਮੈਂ ਉੱਥੇ ਹੀ ਖੜਾ ਦੇਣਾ ਟਰੈਕਟਰ ਨੂੰ।
ਡੀਜ਼ਲ ਤਾਂ ਇਹ ਖਾਂਦਾ ਹੀ ਨਹੀਂ ਵੀ।
ਕੈਮਰੇ 'ਚ ਧਿਆਨ ਰੱਖਣਾ।
ਡੀਜ਼ਲ ਤਾਂ ਇਹ ਊਂ ਵੀ ਨਹੀਂ ਖਾਂਦਾ।
ਇਹਨੂੰ ਮੈਂ ਉੱਥੇ ਹੀ ਖੜਾ ਦੇਣਾ ਟਰੈਕਟਰ ਨੂੰ, ਠੀਕ ਹੈ। ਤੇ ਇਸ ਤੋਂ ਬਾਅਦ ਫਿਰ ਆਪਾਂ ਨੇ, ਮੈਂ ਮੋਟਰਸਾਈਕਲ ਲੈ ਕੇ ਸ਼ਾਇਦ ਦੇਖ
ਪੁਲੀਆਂ ਪਾਲੀਆਂ ਉਹਦੇ ਵਿੱਚ ਆ।
ਬਸ ਹਾਂ, ਮੈਂ ਬਾਕੀ ਮੋਟਰ ਜਿੱਦਣ ਲੈਣੀ ਹੈ ਬਾਈ ਫੋਨ ਕਰੂੰਗਾ। ਇਹਨੂੰ ਤਾਂ ਲੈ ਕੇ ਚੱਲਿਆ, ਸਭ ਤੋਂ ਘੱਟ ਤੇਲ ਖਾਂਦਾ। ਬਲੈਰੋ ਜਿੰਨੀ ਬਲੈਰੋ ਮੋੜ ਕੇ ਲਿਆਉਂਦੀ, ਓਨੇ ਚ ਲਾਉਂਦੇ 100-200 ਦਾ ਫਰਕ। ਓ ਭਾਈ ਸੋਹਣਿਓ, ਪਹੁੰਚ ਗਏ ਸਹੌਲੀ। ਇੱਥੇ ਹੁਣ ਲੱਗਣੀ ਹੈ ਥ੍ਰੈਸ਼ਰਾਂ ਨੂੰ 12 ਆਪਣੇ ਨੂੰ। ਆਹ ਦੇਖੋ, ਇੱਧਰਲੀ ਸਾਈਡ ਥ੍ਰੈਸ਼ਰ ਪਏ ਆ ਬਹੁਤ, ਗਾਇ ਡਰਮ ਥ੍ਰੈਸ਼ਰ। ਇਹ ਤਾਂ ਜੀਰੀ ਦੇ ਸਟਾਕ ਹੈ, ਕੁਝ ਹਾਲੈਂਡ ਕੰਬਾਈਨ ਦਾ, ਅਲੱਗ-ਅਲੱਗ ਸਾਰੀਆਂ ਕੰਬਾਈਨਾਂ ਦੇ ਹਨ। ਗਾਇ ਡਰਮ ਦੇਖੋ ਤੁਸੀਂ ਕਿੰਨੀ ਤਰ੍ਹਾਂ ਚ ਪਏ ਆ, ਕੋਈ ਛੋਟਾ, ਕੋਈ ਵੱਡਾ, ਕਿਸੇ 'ਚ ਹਨਾ ਕਿੰਨੇ ਇੰਚੀ ਪੈਂਦਾ, ਕਿਸੇ 'ਚ ਕਿੰਨੇ ਇੰਚੀ ਪੈਂਦਾ, ਕੋਈ ਪੰਜ ਪਹਿਲੂਆਂ ਵਾਲਾ, ਕੋਈ ਚਾਰ ਪਹਿਲੂਆਂ ਵਾਲਾ। ਸੋ ਬਾਕੀ ਮੇਲੇ ਦੀ ਤਿਆਰੀ ਵੀ ਚੱਲੀ ਜਾਂਦੀ ਹੈ, ਅੰਦਰ ਟਰਾਲੀਆਂ ਦੇ ਵਰਕ ਹੋ ਰਿਹਾ। ਥ੍ਰੈਸ਼ਰ ਤਾਰਨੇ ਆਪਣੇ, ਦੋਏ ਥ੍ਰੈਸ਼ਰਾਂ ਦੀਆਂ ਲੱਗਣੀਆਂ 12। ਮੈਨੂੰ ਫਿਰ ਸੈਂਡੀ ਵੀਰ ਕਹਿੰਦਾ ਬਾਸਕਟਾਂ ਨਾਲ ਚੱਕ ਲਈਂ, ਜੇ ਇਹਨਾਂ ਪਰ ਆਪਾਂ ਫੇਜ਼ ਲਵਾਉਣਾ ਫੇਜ਼, ਨਹੀਂ ਤਾਂ ਫਿਰ ਕਹਿੰਦਾ ਗ੍ਰਾਈਂਡਰ ਲਾ ਦਾਂਗੇ ਆਪਾਂ। ਜੇ ਜ਼ਿਆਦਾ ਹਾਲਤ ਦਿਖੀ ਗੰਭੀਰ ਆ, ਫਿਰ ਕਹਿੰਦਾ ਆਪਾਂ ਨੇ ਨਵੀਂ ਬਣਾ ਦੇਣੀ ਆ। ਸੋ ਜਿੱਥੇ ਤੱਕ ਲੱਗਦਾ ਸਾਨੂੰ, ਸਟਾਫ ਨੂੰ ਬਾਕੀ ਸਾਰਾ ਕਹਿੰਦਾ ਵੀ ਆਪਣਾ ਸਰ ਜਾਣਾ, ਵੀ ਗ੍ਰਾਈਂਡਰ ਨਾਲੇ ਲੋਟ ਆ ਜੂ ਥਾਂ। ਬਾਕੀ ਦੇਖਦੇ ਆ। ਬਾਸਕਟ ਤੋਂ ਨਾਲੇ ਪੈ ਜੂਗਾ। ਉਹ ਦੂਈ ਤੋਪ ਜਿਹੀ ਵਾਲੀ, ਉਹ ਟੰਗਾਂ ਜਿਹੀ ਵਾਲੀ, ਉਹ ਕਿੱਧਰ ਹੈ? ਅੱਛਾ, ਉਹ ਸਾਈਡ ਚ ਲਾਤੀ, ਖਰਾਬ ਹੋਈ ਵੀ ਆ ਉਹ। ਉਹਦਾ ਸਕ੍ਰੈਪ ਚ ਲਾਤੀ ਯਾਰ ਤੁਸੀਂ ਨੇ।
ਸਮਾਨ ਲੈ ਕੇ ਆਉਣਾ ਪਟਿਆਲੇ।
ਅੱਛਾ, ਪਟਿਆਲੇ ਤੋਂ। ਸਾਲੀਆਂ ਇਹਨਾਂ ਬਿਨਾਂ ਵੀ ਕੰਮ ਹੈ ਨਹੀਂ ਹੈ ਨਾ, ਦੇਖ ਲਾ, ਔਖਾ ਹੋ ਜਾਂਦਾ। ਉਹ ਹਾਈਡ੍ਰੋਲਿਕ ਕਿੱਡਾ ਲੱਗਿਆ ਹੋਇਆ ਇਹਦੇ ਵਿੱਚ।
ਇਹਨਾਂ ਦੇ ਵਿੱਚ ਸ਼ਾਫਟ ਹੈ, ਇੱਕ ਸ਼ਾਫਟ ਕਢਾ ਦੀਂ ਪ੍ਰਦੀਪ ਉਹ। ਨਾ, ਪਰ ਉਹ ਤਾਂ ਰੱਖ ਲੈ। ਇਹ ਨਹੀਂ, ਉਹਦੀ ਇਹਦੀ ਹੈ, ਕਟਰ ਦੀ ਉਹ ਹੈ। ਉਹ ਮੋਟਰ ਵਾਲੀ ਸ਼ਾਫਟ ਹੈ ਨਾ ਉਹ। ਥ੍ਰੈਸ਼ਰ ਵਾਲੀ ਤਾਂ ਹੁਣ ਥ੍ਰੈਸ਼ਰ ਪਏ ਵੇ ਤੇ ਮੈਂ ਕਿਹਾ ਕਿਵੇਂ ਕੱਢਾਂ, ਸੈਂਡੀ ਨੂੰ ਕਹਿੰਦਾ ਚੱਲ ਲਿਆ ਔਖੇ ਸੌਖੇ, ਮੈਂ ਹੁਣ ਤੂੰ ਸ਼ਾਫਟ ਦਾ ਬੜੇ ਆ ਨਾ ਥ੍ਰੈਸ਼ਰ, ਇਹ 54 ਇੰਚੀ ਹੈ।
ਹਾਂ, 54 ਇੰਚੀ।
ਉਹ ਦੂਈਆਂ 51 ਦੇ ਤਾਂ ਕਹਿੰਦਾ ਪਈਆਂ ਉਹਨੇ ਸ਼ਾਫਟਾਂ।
54 ਵਾਲੀ ਸਾਈਡ ਹੈ।
ਕਹਿੰਦਾ ਕਰੂੰਗਾ ਹੀਲਾ, ਕਹਿੰਦਾ ਮੈਂ ਆਪਣਾ ਕਰ ਲਈ ਹੀਲਾ ਹੁਣ। ਹਾਂ, ਹਾਂ, ਹਾਂ। ਉਹ ਹੁਣ ਥ੍ਰੈਸ਼ਰ ਪਏ ਪਏ ਐਂ ਖੜਾ ਦੇਣੀ ਆਪਾਂ ਨੇ ਉਹ। ਸ਼ਾਫਟਾਂ ਤਾਂ ਫਿਰ ਥ੍ਰੈਸ਼ਰ ਨਿਕਲੇ ਤੇ ਹੋਣੀ ਹੈ, ਜਾਂ ਰਿਪੇਅਰ ਕਰਾਂਗੇ। ਸੱਟ ਨਾ ਖਾ ਲਿਓ, ਸੱਟ ਨਾ ਖਾ ਲਿਓ, ਭਾਰੀ ਹੈ। ਜਿਹੜੀ ਨਾਲ ਦੀ ਆਈ ਤੀ ਬਾਸਕਟ ਆ, ਉਹ ਤਾਂ ਬਹੁਤ ਸੰਘਣੀ ਤਾਰ ਵਾਲੀ ਤੀ, ਉਹ ਤਾਂ 135 35 ਤਾਰ ਤੀ, ਫਿਰ ਆਹ 110 ਵਾਲੀ ਬਣਵਾਈ ਤੀ ਅਸੀਂ ਨੇ ਬਾਅਦ ਚ। ਇਹ 'ਚ 110 ਤੋਂ ਵੀ ਘੱਟ ਹੈ।
ਉਹ ਸ਼ਾਫਟ ਕੱਢ ਲਾ ਥੱਲੇ ਤੋਂ।
ਗੱਠਾਂ ਰੱਖ ਲੈਂਦੇ ਤੇ ਇਹਨਾਂ ਪਰ, ਤਾਂ ਹੀ ਸੈੱਟ ਜਾ ਗਿਆ ਸਮਾਨ ਸਾਰਾ।
1 ਮਿੰਟ ਲੱਗਣਾ।
ਇੱਕ ਆਹ ਥੈਲਾ ਰੱਖ ਦਿਓ ਵਿੱਚ, ਇੱਕ ਸ਼ਾਫਟ ਰੱਖ ਦਿਓ ਜੀ। ਲਓ ਭਾਈ ਸੋਹਣਿਓ, ਕ੍ਰਿਸ਼ਨਾ ਐਗਰੀ ਇੰਡਸਟਰੀ ਚਾਸਵਾਲ ਪਹੁੰਚੇ ਆ ਜੀ। ਤੇ ਵੀਰ ਉਹਨਾਂ ਕੋਲੋਂ ਆਪਾਂ ਪਿਛਲੇ ਸਾਲ ਵੀ ਆਪਾਂ ਨੇ ਕਟਰ ਦਾ ਕੰਮ ਕਰਵਾਇਆ ਸੀ, ਮੋਟਰ ਦਾ। ਤੇ ਕਟਰ ਹੁਣ ਇੱਥੇ ਖੜਾਇਆ ਆਪਾਂ ਨੇ ਤੇ ਵੀਰ ਹੋਣੀ ਨਾਲ ਹੈ ਤੇ ਆਪਾਂ ਟਰੈਕਟਰ ਤੇ ਸਾਰਾ ਹਨਾ ਤਾਮ ਜਾਮ ਹੁਣ ਇੱਥੇ ਖੜਾ ਰਹੇ ਆ। ਇਹਦੇ ਲੱਗਣੀ ਹੈ ਹੁਣ ਪ੍ਰੀਤ ਵਾਲੀ ਮੋਟਰ ਕਹਿ ਸਕਦੇ ਹਾਂ ਆਪਾਂ। ਵੀਰ, ਜਿਹੜੇ ਹੈੱਡ ਵਾਲੇ ਆ ਉਹ ਆਪਾਂ ਨੇ ਪਿਛਲੇ ਦੇ ਵੀ 19 ਦੇ ਪਾਤੇ ਤੇ ਨਟ ਮੈਨੂੰ ਲੱਗਦਾ।
19 ਦੇ।
ਹਾਂ, ਇਹ ਉਹ ਇਹਦਾ ਵੀ ਉਹੀ ਸੇਮ ਜੁਗਾੜ ਰੱਖਣਾ ਹਨਾ ਆਪਾਂ ਨੇ। ਤੇ ਮੋਟਰ ਜਿਹੜੀ ਪ੍ਰੀਤ ਟਾਈਪ ਲਵਾਵਾਂਗੇ ਜੀ, ਜੋ ਜੋ ਕਮੀਆਂ ਪੇਸ਼ੀਆਂ ਆਪਾਂ ਨੇ ਕਟਰ ਦੀਆਂ ਸਾਰੀਆਂ ਕਢਵਾ ਦੇਣੀਆਂ। ਵਢਾਈ ਵਢੂਈ ਨੂੰ ਜਾਣੀ ਆਪਾਂ ਐਵੇਂ ਕਹਿ ਦਈਏ ਕਟਰ ਦੀ ਬਣਾਵਟ ਸੋਹਣੀ ਹੈ ਜੀ।
ਬਹੁਤ ਵਧੀਆ ਕਟਰ।
ਹਾਂ ਹਾਂ, ਜਾਣੀ ਸਾਨੂੰ ਐਂ ਨਹੀਂ ਹੈ ਵੀ ਥੱਬਾ ਜਿਹਾ ਖੜਦਾ ਜਾਂ ਕਿਤੇ ਕੁਝ ਹੁੰਦਾ।
ਵਧੀਆ ਕਟਰ, ਹੈਵੀ ਬਣਿਆ ਹੋਇਆ ਬਹੁਤ।
ਭਾਰੀ ਕਟਰ ਹੈ, ਹੈਵੀ ਹੈ। ਤੇ ਅਸੀਂ ਇਹਦੀ ਉਹ ਸਾਰੀ ਅਸੈਂਬਲੀ ਖੋਲ੍ਹ ਲਿਆਂਦੀ ਤੀ, ਜਿੰਨੀ ਵੀ ਤੀ, ਇੱਧਰ ਵਾਲੀ ਤੋਂ ਲੈ ਕੇ ਸਾਰਾ ਕੁਝ ਅਸੀਂ ਖੋਲ੍ਹਤਾ। ਆਹ ਇਹਦੀ ਸ਼ਾਫਟ ਹੈ। ਇਨ ਕੇਸ ਵੀਰ ਕਹਿੰਦਾ ਵੀ ਜੇ ਸ਼ਾਫਟ ਦਾ ਸਾਈਜ਼ ਸੂਜ ਬਣਨਾ ਹੋਇਆ, ਫਿਰ ਆਪਾਂ ਨੇ ਸ਼ਾਫਟ ਮੋਟੀ ਪਾ ਦੇਣੀ ਹੈ। ਤੇ ਬਾਕੀ ਲੱਗ ਜਾਣਗੇ 8-10 ਦਿਨ ਤੱਕ, ਪਹਿਲਾਂ ਹੀ ਹੋ ਜੂ?
ਪਹਿਲਾਂ ਹੀ ਦੇ ਦਾਂਗੇ ਜੀ।
ਪਹਿਲਾਂ ਹੀ ਹੋ ਜਾਊਗਾ। ਠੀਕ ਹੈ, ਬਸ ਤੁਸੀਂ ਕੋਸ਼ਿਸ਼ ਕਰਿਓ, ਚਲੋ ਪਹਿਲਾਂ ਹੋ ਜਾਵੇ, ਫਿਰ ਮੈਂ ਛੇਤੀ ਲੈ ਜਾਊਂਗਾ ਆ ਕੇ।
ਬਿਲਕੁਲ, ਮੈਂ ਫੋਨ ਮਾਰ।
ਬਸ ਆਹ ਮੇਲਿਆਂ ਦਾ ਨਿਬੇੜ ਲਈਏ ਮਾੜਾ ਜਿਹਾ ਕੰਮ ਜਿਹਾ, ਹੈਨਾ? ਹਾਂ ਹਾਂ, ਸੋ ਠੀਕ ਹੈ ਵੀਰ ਜੀ ਫਿਰ।
ਓਕੇ ਵੀਰ।
ਠੀਕ ਹੈ, ਠੀਕ ਹੈ। ਸੋ ਅੰਦਰ ਬਹੁਤ ਤਰ੍ਹਾਂ ਦਾ ਕੰਬਾਈਨਾਂ ਦਾ ਜਿਹੜਾ ਜਿੰਨਾ ਵੀ ਤਰ੍ਹਾਂ ਦਾ ਰਿਪੇਅਰ ਦਾ ਕਹਿ ਲਈਏ, ਐਨ ਐਕਸੀਡੈਂਟ ਕੰਬਾਈਨ ਵੀ ਇੱਥੇ ਆ ਕੇ ਨਵੀਂ ਬਣਾ ਦਿੰਦੇ ਵੀਰ ਹੋਣੀ। ਆਪਾਂ ਦਿਨ ਦੇ ਵਿੱਚ ਕਰਾਵਾਂਗੇ ਦਰਸ਼ਨ ਮੇਲੇ ਉਰੇ। ਕੰਬਾਈਨਾਂ ਉਹ ਪਰੇ ਤੱਕ ਖੜੀਆਂ ਨੇ। ਕਟਰਾਂ ਦਾ ਬਹੁਤ ਚੰਗਾ ਕੰਮ ਕਰਦੇ ਆ ਵੀਰ ਹੋਣੀ, ਫੀਡਰਾਂ ਦਾ, ਕਟਰਾਂ ਦਾ, ਸਭ ਤਰ੍ਹਾਂ ਦੀ ਰਿਪੇਅਰ ਹੁੰਦੀ ਹੈ ਇੱਥੇ। ਇਹ ਭਾਦਸੋਂ ਰੋਡ ਤੇ ਹੈ ਜੀ, ਭਾਦਸੋਂ ਤੋਂ ਉਹਦੇ ਨਾਭਾ ਰੋਡ ਤੇ।